ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਵਾ 5 ਨਵੰਬਰ ਨੂੰ, ਸੋ ਨਗਰ ਕੀਰਤਨ ਵਗੈਰਾ ਵੀ ਸ਼ੁਰੂ ਹੋ ਗਏ ਆ ਤੇ ਚੀਮਾ ਜੀ ਨੇ ਡਿਊਟੀ ਲਾਈ ਸੀ, ਜਾ ਕੇ ਚੰਗੀ ਤਰ੍ਹਾਂ ਚੈੱਕ ਕੀਤਾ ਜਾਵੇ ਵੀ ਸਾਰਾ ਕੰਮ ਪ੍ਰੋਪਰ ਠੀਕ ਤਰੀਕੇ ਨਾਲ ਹੋ ਰਿਹਾ। ਔਰ ਸਾਨੂੰ ਉਮੀਦ ਆ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜੇ ਅਫਸਰ ਵੀ ਆ ਬਹੁਤ ਇਮਾਨਦਾਰੀ ਦੇ ਨਾਲ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਕਰਦੇ ਪਏ ਆ।
ਸ਼ਹਿਰ ਵਾਸੀਆਂ ਨੂੰ ਕਾਫੀ ਦੇਰ ਦੀ ਇਹ ਤਕਲੀਫ ਸੀ, ਕਿਉਂਕਿ ਇਹ ਸੜਕ ਸੀਵਰੇਜ ਪੈ ਰਿਹਾ ਸੀ, ਡਰੇਨੇਜ ਸਿਸਟਮ ਪੈ ਰਿਹਾ ਸੀ, ਜਿਹਦੇ ਕਰਕੇ ਇਹ ਸੜਕ ਦੇ ਥੱਲੇ ਕਾਫੀ ਕੰਸਟਰਕਸ਼ਨ ਦਾ ਕੰਮ ਹੋਇਆ ਤੇ ਕਾਫੀ ਦੇਰ ਦੀ ਸੜਕ ਰੁਕੀ। ਸੱਜਣ ਸਿੰਘ ਚੀਮਾ ਜੀ ਦੇ, ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਯਤਨਾਂ ਸਹਿਤ ਇਹ ਸੜਕ ਬਣ ਰਹੀ ਏ।
ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਸਾਡੀ ਜਿਹੜੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਆ, ਅਸੀਂ ਇੱਥੇ ਪਹੁੰਚੇ ਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਵਾ 5 ਨਵੰਬਰ ਨੂੰ, ਸੋ ਨਗਰ ਕੀਰਤਨ ਵਗੈਰਾ ਵੀ ਸ਼ੁਰੂ ਹੋ ਗਏ ਆ ਤੇ ਚੀਮਾ ਜੀ ਨੇ ਡਿਊਟੀ ਲਾਈ ਸੀ, ਜਾ ਕੇ ਚੰਗੀ ਤਰ੍ਹਾਂ ਚੈੱਕ ਕੀਤਾ ਜਾਵੇ ਵੀ ਸਾਰਾ ਕੰਮ ਪ੍ਰੋਪਰ ਠੀਕ ਤਰੀਕੇ ਨਾਲ ਹੋ ਰਿਹਾ। ਔਰ ਸਾਨੂੰ ਉਮੀਦ ਆ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜੇ ਅਫਸਰ ਵੀ ਆ ਬਹੁਤ ਇਮਾਨਦਾਰੀ ਦੇ ਨਾਲ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਕਰਦੇ ਪਏ ਆ। ਔਰ ਜਲਦੀ ਤੋਂ ਜਲਦੀ ਸਾਡੀ ਆਪ ਦੀ ਵੀ ਕੋਸ਼ਿਸ਼ ਇਹੀ ਆ ਵੀ ਮੇਲੇ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਵੀ ਸੜਕ ਦਾ ਜਿਹੜਾ ਨਿਰਮਾਣ ਪੂਰਾ ਕਰ ਦਿੱਤਾ ਜਾਵੇ। ਇਹ ਆਪਣੀ ਕਚਹਿਰੀਆਂ ਤੋਂ ਲੈ ਕੇ ਬਾਬੇ ਬੇਰ ਸਾਹਿਬ ਜੀ ਦੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੱਕ ਦਾ ਜਿਹੜਾ ਹੈਗਾ ਵਾ ਜੀ, ਉਹ ਉੱਥੇ ਤੱਕ ਦਾ ਜਿਹੜਾ ਕੰਮ ਲੋਹੀਆਂ ਚੁੰਗੀ ਤੱਕ ਚੱਲੂਗਾ। ਪਰ ਜਿਹੜਾ ਕੋਸ਼ਿਸ਼ ਇਹ ਆ ਵੀ ਜਿਹੜੀ ਪਹਿਲ ਦੇ ਆਧਾਰ ਤੇ ਜਿਹੜਾ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਬੇਰ ਸਾਹਿਬ ਗੁਰਦੁਆਰਾ ਵਾ, ਵੀ ਪਹਿਲ ਦੇ ਆਧਾਰ ਤੇ ਜਿਹੜਾ ਉੱਥੇ ਤੱਕ ਜਿਹੜਾ ਸੜਕ ਦਾ ਨਿਰਮਾਣ ਪੂਰਾ ਹੋ ਜਾਵੇ।
ਕਿੰਨਾ ਵੱਡਾ ਫਾਇਦਾ ਹੋ ਗਿਆ ਸੜਕ ਬਣਨ ਨਾਲ?
ਬਹੁਤ ਵੱਡਾ ਫਾਇਦਾ ਹੋਊਗਾ, ਸੰਗਤਾਂ ਨੂੰ ਵੀ ਫਾਇਦਾ ਹੋਊਗਾ ਔਰ ਸ਼ਹਿਰ ਨਿਵਾਸੀਆਂ ਨੂੰ ਵੀ ਬਹੁਤ ਵੱਡਾ ਇਸ ਚੀਜ਼ ਦਾ ਫਾਇਦਾ ਮਿਲੂਗਾ।
ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਇਹ ਜਿਹੜੀ ਸੜਕ ਦਾ ਨਿਰਮਾਣ ਹੋ ਰਿਹਾ ਹੈ, ਕਿਉਂਕਿ ਸ਼ਹਿਰ ਵਾਸੀਆਂ ਨੂੰ ਕਾਫੀ ਦੇਰ ਦੀ ਇਹ ਤਕਲੀਫ ਸੀ, ਕਿਉਂਕਿ ਇਹ ਸੜਕ ਸੀਵਰੇਜ ਪੈ ਰਿਹਾ ਸੀ, ਡਰੇਨੇਜ ਸਿਸਟਮ ਪੈ ਰਿਹਾ ਸੀ, ਜਿਹਦੇ ਕਰਕੇ ਇਹ ਸੜਕ ਦੇ ਥੱਲੇ ਕਾਫੀ ਕੰਸਟਰਕਸ਼ਨ ਦਾ ਕੰਮ ਹੋਇਆ ਤੇ ਕਾਫੀ ਦੇਰ ਦੀ ਸੜਕ ਰੁਕੀ। ਸੱਜਣ ਸਿੰਘ ਚੀਮਾ ਜੀ ਦੇ, ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਯਤਨਾਂ ਸਹਿਤ ਇਹ ਸੜਕ ਬਣ ਰਹੀ ਏ ਤੇ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਇਹ ਸੜਕ ਕੰਪਲੀਟ ਹੋ ਜੂਗੀ ਜੀ। ਤੇ ਇਹ ਸੜਕ ਜਿਹੜੀ ਆ ਆਪਣੀ ਊਧਮ ਸਿੰਘ ਚੌਂਕ ਤੋਂ ਲੈ ਕੇ ਸ਼ਹੀਦ ਊਧਮ ਸਿੰਘ ਜੀ ਦੇ ਚੌਂਕ ਤੋਂ ਲੈ ਕੇ ਬੇਰ ਸਾਹਿਬ ਗੁਰੂ ਘਰ ਤੱਕ ਬਣਨੀ ਹੈ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਵਾ 5 ਨਵੰਬਰ ਨੂੰ, ਸੋ ਨਗਰ ਕੀਰਤਨ ਵਗੈਰਾ ਵੀ ਸ਼ੁਰੂ ਹੋ ਗਏ ਆ ਤੇ ਚੀਮਾ ਜੀ ਨੇ ਡਿਊਟੀ ਲਾਈ ਸੀ, ਜਾ ਕੇ ਚੰਗੀ ਤਰ੍ਹਾਂ ਚੈੱਕ ਕੀਤਾ ਜਾਵੇ ਵੀ ਸਾਰਾ ਕੰਮ ਪ੍ਰੋਪਰ ਠੀਕ ਤਰੀਕੇ ਨਾਲ ਹੋ ਰਿਹਾ। ਔਰ ਸਾਨੂੰ ਉਮੀਦ ਆ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜੇ ਅਫਸਰ ਵੀ ਆ ਬਹੁਤ ਇਮਾਨਦਾਰੀ ਦੇ ਨਾਲ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਕਰਦੇ ਪਏ ਆ।
ਸ਼ਹਿਰ ਵਾਸੀਆਂ ਨੂੰ ਕਾਫੀ ਦੇਰ ਦੀ ਇਹ ਤਕਲੀਫ ਸੀ, ਕਿਉਂਕਿ ਇਹ ਸੜਕ ਸੀਵਰੇਜ ਪੈ ਰਿਹਾ ਸੀ, ਡਰੇਨੇਜ ਸਿਸਟਮ ਪੈ ਰਿਹਾ ਸੀ, ਜਿਹਦੇ ਕਰਕੇ ਇਹ ਸੜਕ ਦੇ ਥੱਲੇ ਕਾਫੀ ਕੰਸਟਰਕਸ਼ਨ ਦਾ ਕੰਮ ਹੋਇਆ ਤੇ ਕਾਫੀ ਦੇਰ ਦੀ ਸੜਕ ਰੁਕੀ। ਸੱਜਣ ਸਿੰਘ ਚੀਮਾ ਜੀ ਦੇ, ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਯਤਨਾਂ ਸਹਿਤ ਇਹ ਸੜਕ ਬਣ ਰਹੀ ਏ।
ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਸਾਡੀ ਜਿਹੜੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਆ, ਅਸੀਂ ਇੱਥੇ ਪਹੁੰਚੇ ਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਵਾ 5 ਨਵੰਬਰ ਨੂੰ, ਸੋ ਨਗਰ ਕੀਰਤਨ ਵਗੈਰਾ ਵੀ ਸ਼ੁਰੂ ਹੋ ਗਏ ਆ ਤੇ ਚੀਮਾ ਜੀ ਨੇ ਡਿਊਟੀ ਲਾਈ ਸੀ, ਜਾ ਕੇ ਚੰਗੀ ਤਰ੍ਹਾਂ ਚੈੱਕ ਕੀਤਾ ਜਾਵੇ ਵੀ ਸਾਰਾ ਕੰਮ ਪ੍ਰੋਪਰ ਠੀਕ ਤਰੀਕੇ ਨਾਲ ਹੋ ਰਿਹਾ। ਔਰ ਸਾਨੂੰ ਉਮੀਦ ਆ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜੇ ਅਫਸਰ ਵੀ ਆ, ਬਹੁਤ ਇਮਾਨਦਾਰੀ ਦੇ ਨਾਲ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਕਰਦੇ ਪਏ ਆ। ਔਰ ਜਲਦੀ ਤੋਂ ਜਲਦੀ ਸਾਡੀ ਆਪ ਦੀ ਵੀ ਕੋਸ਼ਿਸ਼ ਇਹ ਆ ਵੀ ਮੇਲੇ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਵੀ ਸੜਕ ਦਾ ਜਿਹੜਾ ਨਿਰਮਾਣ ਪੂਰਾ ਕਰ ਦਿੱਤਾ ਜਾਵੇ। ਇਹ ਆਪਣੀ ਕਚਹਿਰੀਆਂ ਤੋਂ ਲੈ ਕੇ ਬਾਬੇ ਬੇਰ ਸਾਹਿਬ ਜੀ ਦੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੱਕ ਦਾ ਜਿਹੜਾ ਹੈਗਾ ਵਾ ਜੀ, ਉਹ ਉੱਥੇ ਤੱਕ ਦਾ ਜਿਹੜਾ ਕੰਮ ਲੋਹੀਆਂ ਚੁੰਗੀ ਤੱਕ ਚੱਲੂਗਾ। ਪਰ ਜਿਹੜਾ ਕੋਸ਼ਿਸ਼ ਇਹ ਆ ਵੀ ਜਿਹੜੀ ਪਹਿਲ ਦੇ ਆਧਾਰ ਤੇ ਜਿਹੜਾ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਬੇਰ ਸਾਹਿਬ ਗੁਰਦੁਆਰਾ ਵਾ, ਵੀ ਪਹਿਲ ਦੇ ਆਧਾਰ ਤੇ ਜਿਹੜਾ ਉੱਥੇ ਤੱਕ ਜਿਹੜਾ ਸੜਕ ਦਾ ਨਿਰਮਾਣ ਪੂਰਾ ਹੋ ਜਾਵੇ।
ਕਿੰਨਾ ਵੱਡਾ ਫਾਇਦਾ ਹੋ ਗਿਆ ਸੜਕ ਬਣਨ ਦਾ?
ਬਹੁਤ ਵੱਡਾ ਫਾਇਦਾ ਹੋਊਗਾ, ਸੰਗਤਾਂ ਨੂੰ ਵੀ ਫਾਇਦਾ ਹੋਊਗਾ ਔਰ ਸ਼ਹਿਰ ਨਿਵਾਸੀਆਂ ਨੂੰ ਵੀ ਬਹੁਤ ਵੱਡਾ ਇਸ ਚੀਜ਼ ਦਾ ਫਾਇਦਾ ਮਿਲੂਗਾ।
ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਇਹ ਜਿਹੜੀ ਸੜਕ ਦਾ ਨਿਰਮਾਣ ਹੋ ਰਿਹਾ ਹੈ, ਕਿਉਂਕਿ ਸ਼ਹਿਰ ਵਾਸੀਆਂ ਨੂੰ ਕਾਫੀ ਦੇਰ ਦੀ ਇਹ ਤਕਲੀਫ ਸੀ, ਕਿਉਂਕਿ ਇਹ ਸੜਕ ਸੀਵਰੇਜ ਪੈ ਰਿਹਾ ਸੀ, ਡਰੇਨੇਜ ਸਿਸਟਮ ਪੈ ਰਿਹਾ ਸੀ, ਜਿਹਦੇ ਕਰਕੇ ਇਹ ਸੜਕ ਦੇ ਥੱਲੇ ਕਾਫੀ ਕੰਸਟਰਕਸ਼ਨ ਦਾ ਕੰਮ ਹੋਇਆ ਤੇ ਕਾਫੀ ਦੇਰ ਦੀ ਸੜਕ ਰੁਕੀ। ਸੱਜਣ ਸਿੰਘ ਚੀਮਾ ਜੀ ਦੇ, ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਯਤਨਾਂ ਸਹਿਤ ਇਹ ਸੜਕ ਬਣ ਰਹੀ ਹੈ ਤੇ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਇਹ ਸੜਕ ਕੰਪਲੀਟ ਹੋ ਜੂਗੀ ਜੀ। ਤੇ ਇਹ ਸੜਕ ਜਿਹੜੀ ਆ ਆਪਣੀ ਊਧਮ ਸਿੰਘ ਚੌਂਕ ਤੋਂ ਲੈ ਕੇ ਸ਼ਹੀਦ ਊਧਮ ਸਿੰਘ ਜੀ ਦੇ ਚੌਂਕ ਤੋਂ ਲੈ ਕੇ ਬੇਰ ਸਾਹਿਬ ਗੁਰੂ ਘਰ ਤੱਕ ਬਣਨੀ ਹੈ ਜੀ।